ਅੱਜ ਮੈਂ ਤੁਹਾਡੇ ਸਾਰੇ ਸਾਥੀਆਂ ਦੇ ਨਾਲ ਜੋ ਬੀਤੇ ਦਿਨੀ ਸਾਡੇ ਫਾਜ਼ਿਲਕਾ ਦੇ S S P ਸਰਦਾਰ ਵਰਿੰਦਰ ਸਿੰਘ ਬਰਾੜ, ਜੋ ਕਿ ਇੱਕ ਨੇਕ, ਮਿਲਣਸਾਰ, ਅਗਰ ਮੈਂ ਇਹ ਵੀ ਗੱਲ ਕਹਾਂ ਕਿ ਇਮਾਨਦਾਰ ਅਫਸਰ ਸਨ, ਔਰ ਉਹਨਾਂ ਨੂੰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਸਪੈਂਡ ਕਰ ਦਿੱਤਾ, ਤੇ ਫਾਜ਼ਿਲਕਾ ਦੀ ਸਾਰੀ ਜਨਤਾ, ਜਿੰਨੇ ਕੁ ਲੋਕਾਂ ਨੂੰ ਸਰਦਾਰ ਵਰਿੰਦਰ ਸਿੰਘ ਬਰਾੜ ਦੇ ਸਮੇਂ ਐਸਐਸਪੀ ਦਫ਼ਤਰ ਦੇ ਨਾਲ ਕੰਮ ਪਿਆ ਹੋਊਗਾ, ਜਿਹੜੇ ਗਏ ਉਹਨਾਂ ਨੂੰ ਮਿਲਣ ਵਾਸਤੇ ਮਿਲੇ ਹੋਣਗੇ, ਤੇ ਉਹ ਲਗਭਗ ਸਾਰੇ ਲੋਕ ਇਸ ਸੰਸ਼ੇ ਸੀਗੇ ਕਿ ਇਹ ਸਰਕਾਰ ਇੱਕ ਐਸੇ ਚੰਗੇ ਅਫਸਰ ਨੂੰ ਇਹਨਾਂ ਨੇ ਸਸਪੈਂਡ ਕਿਉਂ ਕੀਤਾ। ਅੱਜ ਇਹ ਪੂਰੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਇਹ ਸਵਾਲ ਜਿਹੜਾ ਗੂੰਜ ਰਿਹਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਜੀ, ਇਹ ਇੱਕ ਡਰਾਮੇਬਾਜ਼ੀ ਤੇ ਡਰਾਮੇਬਾਜ਼ਾਂ ਦੀ ਸਰਕਾਰ ਹੈ। ਜਦੋਂ ਜਦੋਂ ਕੋਈ ਇਲੈਕਸ਼ਨ ਆਉਂਦਾ ਹੈ, ਬਾਈ ਇਲੈਕਸ਼ਨ ਆਉਂਦਾ ਹੈ, ਇਹ ਉਸ ਵੇਲੇ ਕਿਸੇ ਅਫਸਰ ਦੀ, ਕਿਸੇ ਆਪਦੇ ਐਮਐਲਏ ਦੀ ਕੁਰਬਾਨੀ ਮੰਗਦੇ ਹੈ ਔਰ ਡਰਾਮੇ ਦੇ ਨਾਲ ਇੱਕ ਹਵਾ ਬਣਾਉਂਦੇ, ਇੱਕ ਮਾਹੌਲ ਬਣਾਉਂਦੇ ਹੈ, ਇੱਕ ਇਮਾਨਦਾਰੀ ਦਾ ਹੋਕਾ ਦੇਣਾ ਚਾਹੁੰਦੇ ਹੈ। ਅੱਜ ਸਾਰੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਐਸਐਸਪੀ ਫਾਜ਼ਿਲਕਾ ਇੱਕ ਵਧੀਆ ਆਦਮੀ ਸੀ, ਪਤਾ ਨਹੀਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਿਉਂ ਵਧੀਆ ਨਹੀਂ ਲੱਗਾ, ਇਹਦੀ ਗੱਲ ਸਾਡੀ ਸਮਝ ਆਈ ਨਹੀਂ। ਦੂਸਰੀ ਗੱਲ ਮੈਂ ਇੱਕ ਕਹਿਣੀ ਚਾਹੁੰਦਾ ਤੁਹਾਨੂੰ ਕਿ ਜੇ ਇਹ ਗੱਲ ਕਰਕੇ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਕਿ ਉਹਨਾਂ ਦੇ ਥੱਲੇ ਜਿਹੜਾ ਸਾਈਬਰ ਕ੍ਰਾਈਮ ਦਾ ਐਸਐਚਓ ਸੀ, ਉਹਦੇ ਤੇ ਇਲਜ਼ਾਮ ਸੀ ਰਿਸ਼ਵਤ ਲੈਣ ਦੇ, ਤੇ ਉਹਦੀ ਵਜ੍ਹਾ ਕਰਕੇ, ਕਿਉਂਕਿ ਉਹ ਐਸਐਸਪੀ ਦੀ ਜਿਹੜੀ ਉਹਦੇ ਵਿੱਚ ਜੇਲ੍ਹ ਚ ਪੈਂਦੇ ਸੀਗੇ, ਉਸ ਜ਼ਿਲ੍ਹੇ ਚ ਪੈਂਦਾ ਸੀਗਾ ਥਾਣਾ, ਤੇ ਉਹਨਾਂ ਕਰਕੇ ਇਹਨਾਂ ਨੂੰ ਸਸਪੈਂਡ ਕਰ ਦਿੱਤਾ। ਤੇ ਫਿਰ ਮੈਂ ਅੱਜ ਤੁਹਾਡੇ ਰਾਹੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ ਕੀ ਜਿਹੜੇ ਤੁਹਾਡੇ ਐਮਐਲਏ ਸ਼ਰੇਆਮ ਲੋਕਾਂ ਤੋਂ ਰਿਸ਼ਵਤ ਲੈ ਰਹੇ ਨੇ, ਸ਼ਰੇਆਮ ਰਿਸ਼ਵਤ ਦੇ ਅੱਡੇ ਖੋਲੇ ਹੋਏ ਨੇ ਸਾਡੇ ਇੱਥੇ ਫਾਜ਼ਿਲਕਾ ਦੇ ਵਿੱਚ ਹੀ, ਤੇ ਕੀ ਉਹਨਾਂ ਲਈ ਜ਼ਿੰਮੇਵਾਰੀ ਫਿਰ ਤੁਹਾਡੀ ਨਹੀਂ ਬਣਦੀ? ਫੇਰ ਮਾਨ ਸਾਹਿਬ, ਤੁਹਾਨੂੰ ਰਿਜ਼ਾਈਨ ਨਹੀਂ ਕਰਨਾ ਚਾਹੀਦਾ?
ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਤੁਸੀਂ ਕਰ ਰਹੇ ਹੋ? ਲੋਕ ਸਭ ਜਾਣਦੇ ਨੇ, ਜਨਤਾ ਸਭ ਜਾਣਦੀ ਹੈ। ਤੁਸੀਂ ਨਜ਼ਰ ਤੇ ਮਾਰੋ, ਇਨਕੁਆਇਰੀ ਕਰਨ ਦੀ ਜ਼ਰੂਰਤ ਹੀ ਨਹੀਂ ਹੈ। ਤੁਸੀਂ ਨਜ਼ਰ ਤੇ ਮਾਰੋ, ਤੁਹਾਡੇ ਐਮਐਲਏ ਕਰ ਕੀ ਕੀ ਨਹੀਂ ਰਹੇ। ਵੀਹ ਵੀਹ ਕਰੋੜ ਰੁਪਏ ਦਾ ਮੈਂ ਆਰਟੀਆਈ ਰਾਹੀਂ ਕਾਗਜ਼ ਮੰਗੇ ਹੋਏ ਹੈ ਔਰ ਮੈਨੂੰ ਦੋ ਮਹੀਨੇ ਹੋ ਗਏ ਨੇ, ਜਲਾਲਾਬਾਦ ਦੀਆਂ ਸਾਰੀਆਂ ਪੰਚਾਇਤਾਂ ਦੀ ਆਰਟੀਆਈ ਨਹੀਂ ਦਿੱਤੀ ਜਾ ਰਹੀ। ਅੱਜ ਉਹ ਡੀਡੀਪੀਓ ਕੋਲ ਜਾ ਕੇ ਕੇਸ ਲੱਗਾ ਹੋਇਆ, ਅਪੀਲ ਲੱਗੀ ਹੋਈ ਹੈ, ਉਹ ਵੀ ਪੰਤਾਲੀ ਦਿਨ ਪੂਰੇ ਹੋਣ ਜਾ ਰਹੇ ਨੇ। ਔਰ ਇਹ ਸਾਡੇ ਜਲਾਲਾਬਾਦ ਦੇ ਵਿੱਚ ਐਮਐਲਏ ਨੇ ਇੰਨੀਆਂ ਵੱਡੀਆਂ ਵੱਡੀਆਂ ਠੱਗੀਆਂ ਮਾਰੀਆਂ ਕਿ ਜਦੋਂ ਪ੍ਰਬੰਧਕ ਲਾਇਆ ਸੀ ਇਹਨਾਂ ਨੇ, ਸਰਕਾਰ ਨੇ ਪੰਚਾਇਤਾਂ ਭੰਗ ਕਰਕੇ, ਤੇ ਨੌਂ ਮਹੀਨੇ, ਅੱਠ ਨੌਂ ਮਹੀਨੇ ਪ੍ਰਬੰਧਕ ਰਹੇ, ਉਹਨਾਂ ਦਿਨਾਂ 'ਚ ਪਿੰਡਾਂ ਦੇ ਵਿੱਚ ਪੰਜਾਹ ਪੰਜਾਹ ਲੱਖ ਰੁਪਇਆ ਪਿਆ ਸੀ, ਉਹ ਲੱਭਦਾ ਹੀ ਨਹੀਂ। ਕਿੱਧਰ ਗਏ ਉਹ ਪ੍ਰਬੰਧਕ? ਤੇ ਐਮਐਲਏ ਸਾਹਿਬ ਲੈ ਗਏ ਤੇ ਅੱਜ ਸਾਨੂੰ ਆਰਟੀਆਈ ਨਹੀਂ ਮਿਲ ਰਹੀ। ਮੈਂ ਅੱਜ ਚੈਲੰਜ ਕਰਕੇ ਕਹਿਣਾ ਸਰਦਾਰ ਭਗਵੰਤ ਸਿੰਘ ਮਾਨ ਨੂੰ, ਜੇ ਤੁਸੀਂ ਇੰਨਾ ਇਮਾਨਦਾਰੀ ਦਾ ਹੋਕਾ ਦਿੰਦੇ ਹੋ ਤੇ ਆ ਮੈਨੂੰ ਆਰਟੀਆਈ ਮੁਹੱਈਆ ਕਰਵਾਓ, ਤੇ ਮੈਂ ਤੁਹਾਨੂੰ ਦੱਸਦਾ ਕਿ ਪੰਦਰਾਂ ਤੋਂ ਵੀਹ ਕਰੋੜ ਰੁਪਈਆ ਇੱਕੋ ਆਈਟਮ ਦੇ ਵਿੱਚੋਂ ਤੁਹਾਡੇ ਜਿਹੜੇ ਐਮਐਲਏ ਇੱਥੇ ਖਾ ਗਏ ਹੈ। ਕਿਹੜੀ ਇਮਾਨਦਾਰੀ ਦੀ ਗੱਲ ਕਰ ਰਹੇ ਹੋ ਤੁਸੀਂ? ਬਿਲਕੁਲ ਇਹ ਡਰਾਮੇਬਾਜ਼ੀ ਹੈ। ਆਪ ਦੇ ਐਮਐਲਏਆਂ ਨੂੰ ਇਹ ਸੰਰਕਸ਼ਣ ਦਿੰਦੇ ਨੇ, ਰਿਸ਼ਵਤਖੋਰੀ ਕਰਨ ਦੇ ਪੂਰੇ ਮੌਕੇ ਦੇ ਰਹੇ ਨੇ। ਅੱਜ ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਕਿਸੇ ਥਾਣੇ 'ਚ ਕੰਮ ਨਹੀਂ ਹੁੰਦਾ ਬਿਨਾਂ ਪੈਸਿਆਂ ਤੋਂ। ਜੇ ਇਹ ਜੇ ਐਮਐਲਏ ਦੀ ਨੀਅਤ ਹੋਵੇ ਤੇ ਕੋਈ ਥਾਣੇਦਾਰ ਪੈਸੇ ਲੈ ਸਕਦਾ? ਉੱਥੇ ਵੀ ਸਾਰਿਆਂ ਨੂੰ ਪਤਾ ਹੈ ਕਿ ਕਿੱਦਾਂ ਦਾ ਮਾਹੌਲ ਕ੍ਰੀਏਟ ਕੀਤਾ ਹੋਇਆ, ਕਿਵੇਂ ਮਹੀਨੇ ਬਣਦੇ ਆ ਤੇ ਕਿਵੇਂ ਪੈਸੇ ਆਉਂਦੇ ਆ। ਅੱਜ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੈ। ਮੈਂ ਗੱਲ ਜਿੰਨੀ ਮਰਜ਼ੀ ਮੇਰੇ ਤੋਂ ਵਧਾ ਕੇ ਸੁਣ ਲਓ, ਜਿੰਨੀ ਮਰਜ਼ੀ ਕਹਿ ਲਾਂ, ਪਰ ਅੱਜ ਦੀ ਮੇਰੀ ਪ੍ਰੈਸ ਕਾਨਫਰੰਸ ਤੁਹਾਨੂੰ ਮਿਲਣ ਦਾ ਇਹੀ ਮਤਲਬ ਹੈ ਕਿ ਸਾਡੇ ਬਹੁਤ ਚੰਗੇ ਅਫਸਰ ਸੀ ਵਰਿੰਦਰ ਸਿੰਘ ਬਰਾੜ, ਔਰ ਜੇ ਇਹੋ ਜਿਹੇ ਅਫਸਰਾਂ ਨੂੰ ਵੀ ਸਹੀ ਤਰੀਕੇ ਨਾਲ ਕੰਮ ਨਾ ਕਰਨ ਦਿੱਤਾ ਗਿਆ ਤੇ ਮੈਂ ਸਮਝਦਾ ਜਿਹੜੀ ਥੋੜੀ ਬਹੁਤੀ ਇਨਸਾਫ ਦੀ ਉਮੀਦ ਹੈ ਨਾ ਲੋਕਾਂ ਨੂੰ, ਕਿਤੇ ਅਫਸਰਾਂ ਤੋਂ, ਦਫ਼ਤਰਾਂ ਤੋਂ ਮਿਲ ਜਾਂਦਾ ਹੈ, ਉਹ ਵੀ ਨਹੀਂ ਮਿਲਣਾ। ਤੇ ਜਿਹੜੇ ਨੇਕ ਅਫਸਰ ਨੇ ਉਹਨਾਂ ਨੇ ਕੰਮ ਹੀ ਨਹੀਂ ਕਰਨਾ, ਉਹ ਉਹਨਾਂ ਨੇ ਐਸਐਸਪੀ ਹੀ ਨਹੀਂ ਲੱਗਣਾ, ਡੀਐਸਪੀ ਨਹੀਂ ਲੱਗਣਾ, ਐਸਐਚਓ ਨਹੀਂ ਲੱਗਣਾ।
ਤੁਸੀਂ ਕਹਿ ਰਹੇ ਹੋ ਕਿ ਇਮਾਨਦਾਰ ਅਫਸਰ ਸੀ, ਜਿਸ ਤਰ੍ਹਾਂ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਪਰ ਭਗਵੰਤ ਮਾਨ ਸਰਕਾਰ ਨੇ ਕਿਹਾ ਕਿ ਜ਼ੀਰੋ ਟੋਲਰੈਂਸ ਨੀਤੀ ਹੈ ਤੇ ਰਮਨ ਅਰੋੜਾ ਪਿਛਲੇ ਦਿਨੀਂ ਆਪ ਦੇ ਜਿਹੜੇ ਵਿਧਾਇਕ ਨੇ ਜਲੰਧਰ ਤੋਂ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਇਸੇ ਮਸਲੇ ਦੇ ਵਿੱਚ ਕਿ ਉਹ ਭ੍ਰਿਸ਼ਟਾਚਾਰੀ, ਕਿ ਉਹ ਕਾਰਵਾਈ ਨਹੀਂ ਕਰ ਰਿਹਾ, ਤੁਸੀਂ ਕੀ ਉਹ ਉਹਨੂੰ ਕਿਸ ਤਰ੍ਹਾਂ ਮੰਨਦੇ ਹੋ?
ਮੈਂ ਤੁਹਾਨੂੰ ਕੀ ਕਿਹਾ, ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਇਹ ਡਰਾਮਾ ਕਰਦੇ ਆ। ਜਦੋਂ ਬਾਈ ਇਲੈਕਸ਼ਨ ਆਉਂਦਾ, ਉਦੋਂ ਇੱਕ ਅੱਧੇ ਦੀ ਕੁਰਬਾਨੀ ਦੇ ਕੇ ਉਹਨੂੰ ਬੱਕਰਾ ਬਣਾ ਕੇ, ਬਲੀ ਦਾ ਬੱਕਰਾ ਬਣਾ ਕੇ ਇਹਨਾਂ ਨੇ ਪਹਿਲਾਂ ਆਪਦੇ ਜਿਹੜੇ ਸਰਾਰੀ ਸਾਹਿਬ ਤੇ ਕੀ ਦੱਸੋ, ਸਰਾਰੀ ਸਾਹਿਬ ਨੂੰ ਮਿਨਿਸਟਰੀ ਤੋਂ ਹਟਾਇਆ ਸੀ, ਉਹਨਾਂ ਤੇ ਕੀ ਇਲਜ਼ਾਮ ਲਾਇਆ, ਕੀ ਉਹਨਾਂ ਤੇ ਕਾਰਵਾਈ ਕੀਤੀ ਹੈ ਇਹਨਾਂ ਨੇ? ਸਾਡੇ ਜਿਹੜੇ ਹੈਲਥ ਮਿਨਿਸਟਰ ਸੀ ਗੋਇਲ ਸਾਹਿਬ ਸੀ, ਗੋਇਲ ਸਾਹਿਬ, ਉਹਨਾਂ ਦੇ ਨਾਲ ਅੱਜ ਮਿਲ ਜੁਲ ਕੇ ਵਿਆਹਾਂ ਸ਼ਾਦੀਆਂ 'ਚ ਇਕੱਠਾ ਮਾਨ ਪਰਿਵਾਰ ਦਾ ਸਾਰੇ ਭੰਗੜੇ ਪਾ ਰਹੇ ਨੇ, ਉੱਥੇ ਉਹਦੇ ਨਾਲ ਖੁਸ਼ੀਆਂ ਮਨਾਉਂਦੇ ਨੇ। ਉਦੋਂ ਇਲੈਕਸ਼ਨ 'ਚ ਉਹਦੀ ਬਲੀ ਦਿੱਤੀ ਸੀ ਤੇ ਫੇਰ ਉਹਦੇ ਤੇ ਕੀ ਕਾਰਵਾਈ ਕੀਤੀ ਹੈ ਬਈ? ਕੀ ਉਹਦਾ ਕਾਰਨਾਮਾ ਕੱਢ ਕੇ ਸਾਹਮਣੇ ਲਿਆਂਦਾ? ਇਹ ਰਮਨ ਅਰੋੜੇ ਵਾਲਾ ਵੀ ਇੱਕ ਡਰਾਮਾ ਹੈ। ਇਹ ਉਹਨੂੰ ਵੀ ਸਿਰਫ ਲੁਧਿਆਣੇ ਦਾ ਇਲੈਕਸ਼ਨ ਤੇ ਇੰਡਸਟਰੀਲਿਸਟ ਨੂੰ ਇਹ ਇੱਕ ਐਦਾਂ ਦਾ ਮਾਹੌਲ ਕ੍ਰੀਏਟ ਕਰਨ ਵਾਸਤੇ ਕੀਤਾ ਗਿਆ ਕਿ ਅਸੀਂ ਦੇਖੋ ਕਿੰਨੇ ਸਖਤੀ ਦੇ ਨਾਲ ਇਹ ਕੰਮ ਕਰ ਰਹੇ ਆ। ਅੱਜ ਦਿਸਿਆ ਇਹਨਾਂ ਨੂੰ ਉਹ ਰਮਨ ਅਰੋੜਾ, ਜਦੋਂ ਨੋਟਾਂ ਵਾਲੀ ਮਸ਼ੀਨ ਲਿਜਾਣੀ ਪਈ ਇਹਨਾਂ ਨੂੰ ਨੋਟ ਗਿਣਨ ਵਾਸਤੇ ਰਮਨ ਅਰੋੜੇ ਦੇ ਘਰ, ਤੇ ਕਿੰਨੇ ਕੁ ਨੋਟ ਉਹ ਪਹਿਲਾਂ ਲੈ ਗਿਆ ਹੋਊਗਾ? ਪਹਿਲਾਂ ਇਹ ਸੁੱਤੇ ਸੀ। ਅੱਜ ਇਹਨਾਂ ਨੂੰ ਪਤਾ ਲੱਗਾ। ਜ਼ੀਰੋ ਟੋਲਰੈਂਸ ਤਾਂ ਸੀ ਜੇ ਉਹ ਪਹਿਲੇ ਦਿਨ ਇੱਕ ਹਜ਼ਾਰ ਰੁਪਏ ਦੀ ਉਹਨੇ ਫਿਰੌਤੀ ਕਿਤੋਂ ਮੰਗੀ, ਇੱਕ ਲੱਖ ਦੀ ਫਿਰੌਤੀ ਮੰਗੀ, ਫੜ ਲੈਂਦੇ, ਫੇਰ ਤੇ ਜ਼ੀਰੋ ਟੋਲਰੈਂਸ ਸੀ। ਜੇ ਇਹਨਾਂ ਨੂੰ ਨੋਟਾਂ ਦੀਆਂ ਮਸ਼ੀਨਾਂ ਲਿਜਾ ਕੇ ਗਿਣਨ ਵਾਲੀਆਂ ਤੇ ਪੈਸੇ ਗਿਣਨੇ ਪਏ, ਤੇ ਫੇਰ ਕਿਵੇਂ ਕਹਿੰਦੇ ਕਿ ਜ਼ੀਰੋ ਟੋਲਰੈਂਸ ਹੈ?
ਜੀ ਸਰ, ਆਉਣ ਵਾਲੇ ਸਮੇਂ ਜਿਹੜੇ ਐਸਐਸਪੀ ਨੂੰ ਮੁਅੱਤਲ ਕੀਤਾ ਗਿਆ, ਉਹਦੇ ਹੱਕ ਦੇ ਵਿੱਚ ਕੀ ਕਾਂਗਰਸ ਪਾਰਟੀ ਕੋਈ ਅੱਗੇ ਐਕਸ਼ਨ ਕਰੇਗੀ?
ਨਹੀਂ ਨਹੀਂ, ਵੇਖੋ, ਕੋਈ ਐਕਸ਼ਨ ਕਾਂਗਰਸ ਪਾਰਟੀ ਨੇ ਤਾਂ ਕੀ ਐਕਸ਼ਨ ਕਰਨਾ? ਕਾਂਗਰਸ ਪਾਰਟੀ ਤੇ ਅੱਜ ਮੈਂ ਕਾਂਗਰਸ ਪਾਰਟੀ ਦਾ ਨੁਮਾਇੰਦਾ ਹਾਂ, ਮੈਂ ਤੇ ਸੱਚੀ ਗੱਲ ਕਰ ਰਿਹਾ। ਅਸੀਂ ਤੇ ਕਹਿੰਦੇ ਆ ਕਿ ਜਿਹੜੇ ਕਰਪਟ ਅਫਸਰ ਨੇ, ਜਿਹੜੇ ਰਿਸ਼ਵਤ ਦੇ ਫੱਟੇ ਚੱਕ ਰਹੇ ਨੇ, ਜਿਹੜੇ ਤੁਹਾਨੂੰ ਮਹੀਨੇ ਪਹੁੰਚਾ ਰਹੇ ਨੇ, ਜਿਹੜੇ ਤੁਹਾਨੂੰ ਹਫ਼ਤਾਵਾਰੀ ਦੇ ਰਹੇ ਨੇ, ਉਹਨਾਂ ਤੇ ਕਾਰਵਾਈ ਕਰੋ। ਉਹਨਾਂ ਤੇ ਕਾਰਵਾਈ ਤਾਂ ਹੁੰਦੀ ਨਹੀਂ। ਜਿਹੜਾ ਇਮਾਨਦਾਰ ਅਫਸਰ ਹੈ, ਜਿਹਦੇ ਤੋਂ ਮਹੀਨਾ ਨਹੀਂ ਦਿੱਤਾ ਜਾਂਦਾ, ਜਿਹਦੇ ਤੋਂ ਹਫ਼ਤਾਵਾਰੀ ਨਹੀਂ ਦਿੱਤੀ ਜਾਂਦੀ, ਉਹਨੂੰ ਫੜਕਾ ਦਿੰਦੇ ਆ ਇਹ। ਮੈਂ ਤਾਂ ਇਹ ਕਹਿੰਦਾ, ਅਸੀਂ ਤਾਂ ਉਹਦੇ ਹੱਕ 'ਚ ਬੋਲ ਸਕਦੇ ਆਂ। ਸਮਾਂ ਆਊਗਾ, ਉਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦੱਸਾਂਗੇ ਕਿ ਤੁਹਾਡੇ ਅਫਸਰ ਕਰਪਟ ਕਿਹੜੇ ਸਨ ਤੇ ਉਹਨਾਂ ਨਾਲ ਤੁਹਾਡੇ ਐਮਐਲਏ ਤੇ ਤੁਹਾਡੇ ਮੰਤਰੀ ਰਲੇ ਹੋਏ ਕਿਹੜੇ ਸਨ। ਸਾਰੀਆਂ ਚੀਜ਼ਾਂ ਬਾਹਰ ਆ ਜਾਣ।
ਚੇਅਰਮੈਨ।